ਦਰਸ਼ਕ ਵੀਰੋ, ਸਿਆਣੇ ਕਹਿੰਦੇ ਹਨ, ਇੱਕ ਰੁੱਖ ਤੇ 100 ਸੁੱਖ। ਸੋ ਇਸ ਬਾਬਾ ਜੀ ਨੇ ਅਨੇਕਾਂ ਹੀ ਰੁੱਖ ਲਾਏ ਹਨ। ਰੁੱਖ ਲਾ ਕੇ ਬਾਲਟੀਆਂ ਨਾਲ ਪਾਣੀ ਲਿਆ ਲਿਆ ਕੇ ਪਾਇਆ ਤੇ ਇਹਨਾਂ ਨੂੰ ਪਾਲਿਆ ਹੈ। ਸੋ ਇਹਨਾਂ ਵੱਲੋਂ ਅਪੀਲ ਹੈ ਵੀ ਅੱਜ ਇਹਨਾਂ ਨੂੰ ਪੈਸਿਆਂ ਦੀ ਲੋੜ ਹੈ, ਪਹਿਲਾਂ ਨਿਸ਼ਕਾਮ ਸੇਵਾ ਕਰਦੇ ਸੀ। ਸੋ ਜਿਸ ਵੀ ਵੀਰ ਭਰਾ ਨੂੰ ਇਸ ਬਾਬਾ ਜੀ ਨਾਲ ਹਮਦਰਦੀ ਹੋਵੇ ਤਾਂ ਉਹ ਜ਼ਰੂਰ ਇਹਨਾਂ ਦੀ ਮਦਦ ਕਰਨ ਦੀ ਕਿਰਪਾਲਤਾ ਕਰੇ, ਤਾਂ ਕਿ ਇਹ ਤੰਦਰੁਸਤ ਹੋ ਕੇ ਹੋਰ ਵੀ ਸੇਵਾ ਕਰ ਸਕਣ। ਇਹਨਾਂ ਦਾ ਖਾਤਾ ਨੰਬਰ ਆਪਾਂ ਡਿਸਕ੍ਰਿਪਸ਼ਨ ਵਿੱਚ ਦੇ ਦਿਆਂਗੇ। ਸੋ ਜੋ ਵੀ ਭੈਣ ਭਾਈ ਦਾਨੀ ਵੀਰ ਇਹਨਾਂ ਦੀ ਮਦਦ ਕਰ ਸਕਦਾ ਹੈ, ਜ਼ਰੂਰ ਕਰੇ। ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਦੱਸੋ ਜੀ, ਆਪਾਂ ਕਿੰਨਾ ਚਿਰ ਹੋ ਗਿਆ ਜੀ ਇਹ ਦਰਖਤਾਂ ਦੀ ਸੇਵਾ ਕਰਦੇ?
ਇਹ ਦਰਖਤਾਂ ਨੂੰ ਲਾਉਂਦਿਆਂ ਨੂੰ ਮੈਨੂੰ 15 ਸਾਲ ਹੋ ਗਏ ਜੀ, ਆਹ ਜਿਹੜੇ ਲਾਏ ਆ ਪਹਿਲਾਂ।
ਅੱਛਾ, ਇਹ ਸਾਰੇ
ਇਹ ਮੈਂ ਸੇਵਾ ਕਰਦਾ ਸੀ, ਮੈਂ ਕਿਸੇ ਤੋਂ ਕੁਛ ਮੰਗਿਆ ਨਹੀਂ। ਹੁਣ ਮੇਰੀ ਬੇਨਤੀ ਆ, ਮੇਰੇ ਪੈਰ ਤੇ ਢੂਹੀ ਮੱਚਦੇ ਆ ਬਹੁਤ ਜ਼ਿਆਦੇ।
ਅੱਛਾ ਜੀ।
ਤੇ ਮੇਰੇ ਕੰਨਾਂ ਤੋਂ ਤਾਂ ਸੁਣਦਾ ਹੀ ਨਹੀਂ ਵੀ ਪੈਸਿਆਂ ਦੀ ਕਮਜ਼ੋਰੀ ਆ, ਮੈਂ ਇਹਦਾ ਆਪਦੇ ਸਰੀਰ ਦਾ ਇਲਾਜ ਕਰਾਉਣਾ।
ਠੀਕ।
ਇਹ ਦਰਖਤ ਪਾਲਿਆ, ਸਾਰੇ ਪਿੰਡ ਨੂੰ ਪਤਾ ਆਖਰੀਏ ਨੂੰ, ਜੇ ਇਹ ਜਦ ਤੋਂ ਲਾਏ ਆ, ਜਦ ਤੋਂ ਇਹ ਪਾਲਦਾ। ਮੇਰੀ ਬੇਨਤੀ ਇਹੀ ਹੱਥ ਬੰਨ੍ਹ ਕੇ ਵੀ ਮੈਨੂੰ ਹੁਣ ਪੈਸੇ ਦੀ ਕਮਜ਼ੋਰੀ ਨਾਲ ਮੈਂ ਹੁਣ ਮੇਰਾ ਸਰੀਰ ਡਾਊਨ ਹੋਇਆ ਪਿਆ, ਢੂਹੀ ਤੇ ਪੈਰ ਮੇਰੇ ਮੱਚਦੇ ਆ ਤੇ ਕੰਨਾਂ ਤੋਂ ਤਾਂ ਸੁਣਦਾ ਹੀ ਨਹੀਂ।
ਅੱਛਾ ਜੀ।
ਇਹ ਮਾਲਕੋ, ਪਿੰਡ ਵਾਲੇ ਸਾਰੀ ਸੰਸਾਰ ਨੂੰ ਮੇਰੀ ਬੇਨਤੀ ਆ, ਬਾਹਰਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਕੋਈ ਮੇਰੀ ਸੇਵਾ ਕਰੂ, ਉਹਦੀ ਰੱਬ ਵੀ ਕਰੂਗਾ। ਰੱਬ ਨੇ ਕਰਿਆ, ਰੱਬ ਨੇ ਮੈਥੋਂ ਲਵਾਇਆ, ਰੱਬ ਦੀ ਸੇਵਾ ਕਰੀ ਆ ਮੈਂ। ਇਹ ਹੁਣ ਮੇਰੀ ਬੇਨਤੀ ਇਹੀ ਆ ਸੰਗਤ ਨੂੰ, ਸਾਰੇ ਨੂੰ, ਵੀ ਹੱਥ ਬੰਨ੍ਹ ਕੇ, ਮੇਰੇ ਕੋਲੇ ਪੈਸਿਆਂ ਦੀ ਕਮਜ਼ੋਰੀ ਆ, ਮੇਰੇ ਕੋਲੇ ਢੂਹੀ ਤੇ ਪੈਰ ਮੇਰੇ ਬਹੁਤ ਮੱਚਦੇ ਆ, ਕੰਨਾਂ ਤੋਂ ਤਾਂ ਸੁਣਦਾ ਹੀ ਨਹੀਂ। ਇਹ ਮੈਂ ਦਵਾਈ ਲੈ ਕੇ ਮਾਲਕੋ ਤੁਹਾਡੇ ਮੂਹਰੇ, ਪਹਿਲਾਂ ਤਾਂ ਸੱਚੇ ਰੱਬ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਮੇਰੀ। ਇਹ ਮੇਰੀ ਸੰਗਤ ਮੂਹਰੇ ਬੇਨਤੀ ਆ, ਮੈਂ ਦਵਾਈ ਦਾ ਆਪਦੇ ਸਰੀਰ ਨੂੰ ਇਲਾਜ ਕਰਾ ਲੂੰਗਾ, ਮੈਂ ਫੇਰ ਵੀ ਇੱਥੇ ਰਹੂੰ ਸਾਲ ਭਰ। ਮੈਂ ਅੱਗੇ ਰਿਹਾ ਇੱਥੇ, ਆਹ ਸਾਲ ਚ ਪਾਲੇ ਆ, ਸਾਰੇ ਆਖਰੀਏ ਨੂੰ ਪਤਾ। ਇਹ ਗਾਹਾਂ ਵਾਸਤੇ ਆ ਜਿਹੜੇ 12 ਬੂਟੇ ਹੁਣ ਲਾਏ ਆ, ਹੁਣ ਵੀ ਮੈਂ ਇਹਨਾਂ ਦੀ ਸੇਵਾ ਕਰਦਾ ਹੀ ਰਹੂੰ। ਇਹ ਮੇਰੀ ਬੇਨਤੀ ਆ ਬਾਰ-ਬਾਰ ਮਾਲਕੋ।
ਸੋ ਇਹ ਬਾਈ ਜੀ ਦਾ ਖੇਤ, ਇਹ ਦਾਣਾ ਮੰਡੀ ਦੇ ਬਿਲਕੁਲ ਨਾਲ ਆ। ਇਹਨਾਂ ਤੋਂ ਆਪਾਂ ਪੁੱਛਾਂਗੇ ਕਿ ਇਹ ਬਾਈ ਜੀ ਪਾਣੀ ਪਾਇਆ ਇਹਨਾਂ ਨੇ, ਪਾਲਿਆ ਇਹਨਾਂ ਦਰਖਤਾਂ ਨੂੰ ਜਾਂ ਕਿਸ ਤਰ੍ਹਾਂ ਸੇਵਾ ਕਰਦੇ ਹਨ। ਸੋ ਹਾਂਜੀ ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਜਗਦੇਵ ਸਿੰਘ ਹੈ ਜੀ। ਮੇਰਾ ਖੇਤ ਗਵਾਂਢ ਆ ਜੀ ਦੇ ਨਾਲ, ਮੰਡੀ ਦੇ ਨਾਲ ਖੇਤ ਆ ਆਪਣਾ।
ਅੱਛਾ ਜੀ।
ਇਹ ਬਜ਼ੁਰਗ ਨੂੰ ਮੈਂ ਬਹੁਤ ਟਾਈਮ ਦਾ ਇੱਥੇ ਰਹਿਣਾ ਜੀ, ਬੂਟਾਂ ਦੀ ਬਹੁਤ ਸੇਵਾ ਕਰਦਾ।
ਹਾਂਜੀ।
ਇਹ ਗਰੀਬ ਬੰਦਾ ਵੀ ਵਿਚਾਰੇ ਨੂੰ ਅੱਖਾਂ ਤੋਂ ਇਹਨਾਂ ਘੱਟ ਦਿੰਦਾ, ਕੰਨਾਂ ਤੋਂ ਵੀ ਘੱਟ ਸੁਣਦਾ ਗਾ। ਵੀ ਇਹ ਕਹਿੰਦਾ ਵੀ ਮੈਂ ਬੂਟਾਂ ਦੀ ਬਹੁਤ ਸੇਵਾ ਕਰਦਾ। ਇਹਨੇ ਬੂਟੇ ਸਾਰੇ ਆ 15-20 ਬੂਟੇ ਜਿੰਨੇ ਲੱਗੇ ਮੰਡੀ ਸਾਰੇ ਇਹਨੇ ਸੇਵਾ ਸੰਭਾਲ ਕੀਤੀ ਇਹਨਾਂ ਦੀ। ਤੇ ਇਸ ਕਰਕੇ ਇਹਦੀ ਵਿਚਾਰੇ ਥੋੜ੍ਹੀ ਤੋਂ ਥੋੜ੍ਹੀ ਮਦਦ ਜਿੰਨੀ ਕੀਤੀ ਜਾ ਸਕੇ ਵੱਧ ਤੋਂ ਵੱਧ ਇਹਦੀ ਪਿੰਡ ਨੂੰ ਬੇਨਤੀ ਹੈ ਕਿ ਮਦਦ ਕੇ ਸੁੱਖ, ਕਿਉਂਕਿ ਸੁੱਖ ਆਪਾਂ ਨੂੰ ਹੀ ਆ, ਆਪਾਂ ਹੀ ਇਹਨਾਂ ਦੀ ਛਾਂ ਮੰਨਣੀ ਆ। ਇਹਨੇ ਤਾਂ ਵਿਚਾਰੇ ਨੇ ਪਾਲਣੇ ਆ। ਇਹ ਵਿਚਾਰਾ ਮੰਡੀ 'ਚੋਂ ਲਿਆ ਲਿਆ ਕੇ ਸਾਰੇ ਛੱਪੜ 'ਚੋਂ ਪਾਣੀ ਇਹਨਾਂ ਬੂਟਿਆਂ ਨੂੰ ਪਾਉਂਦਾ ਰਿਹਾ। ਸਾਡੀ ਮੋਟਰ ਤੋਂ ਵੀ ਪਾਣੀ ਇਹ ਭਰਦਾ ਰਿਹਾ ਗਾ, ਭਰ ਭਰ ਕੇ ਸਾਰੇ ਬੂਟਿਆਂ ਨੂੰ ਪਾਣੀ ਇਹਨੇ ਪਾਇਆ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹਨੇ ਬੂਟੇ ਪਾਲਿਆ ਜੀ ਵਿਚਾਰੇ ਨੇ। ਆਹ ਸਾਰੇ ਜਿੰਨੇ ਬੋਹੜ ਬਾੜ ਲੱਗੇ ਸਾਰੇ ਇਹਦੇ ਪਾਲੇ ਵੇ, ਮੋੜੀਆਂ ਮਾੜੀਆਂ ਲਾ ਲਾ ਕੇ। ਇਹਨੇ ਬਜ਼ੁਰਗ ਬਿਮਾਰ ਆ ਜੀ, ਇਹ ਕਹਿੰਦਾ ਵੀ ਮੈਨੂੰ ਪ੍ਰੋਬਲਮ ਬਹੁਤ ਆ ਗਈ, ਵੀ ਮੈਨੂੰ ਥੋੜ੍ਹੀ ਥੋੜ੍ਹੀ ਮਦਦ ਪੈਸਿਆਂ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਮੈਨੂੰ ਥੋੜ੍ਹੇ ਤੋਂ ਥੋੜ੍ਹੀ, ਬਹੁਤੇ ਤੋਂ ਬਹੁਤੀ ਮੇਰੀ ਮਦਦ ਕੀਤੀ ਜਾਵੇ। ਮੈਂ ਗਰੀਬ ਬੰਦਾ ਵੀ ਮੈਂ ਇਸੇ ਗੁਜ਼ਾਰੇ ਚੱਲਦਾ ਗਾ, ਵੀ ਮੈਂ ਤੁਹਾਡੇ ਬੂਟੇ ਸਾਰੇ ਪਾਲ ਦਿਆ ਕਰੂੰਗਾ। ਹਰ ਇੱਕੇ ਵਾਰ ਕਹਿੰਦਾ ਵੀ ਮੰਡੀ 'ਚ ਮੈਂ ਪਾਣੀ ਧਾਣੀ, ਹੁਣ ਵੀ ਬੂਟੇ ਕਹਿੰਦਾ 20 ਲਾਏ ਆ ਜੀ।
ਅੱਛਾ।
ਇਹਦੀ ਥੋੜ੍ਹੀ ਤੋਂ ਥੋੜ੍ਹੀ ਜਿੰਨੀ ਮਦਦ ਹੋ ਸਕੇ ਇਹਦੀ ਉਨੀ ਕੀਤੀ ਜਾ ਸਕੇ।
ਬਹੁਤ ਬਹੁਤ ਧੰਨਵਾਦ।
ਆ ਬਾਹਰਲੇ ਵੀ ਕਰ।